ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਹਰ ਇੱਕ ਤਰ੍ਹਾਂ ਦੇ ਸੂਟ ਲੈ ਕੇ ਆਏ ਜੀ। ਪਿਓਰ ਮਸਲੀਨ ਦੇ ਵਿੱਚ ਸੂਟ ਹੋਣਗੇ, ਔਰਗੈਂਜ਼ਾ ਦੇ ਵਿੱਚ ਸੂਟ ਹੋਣਗੇ ਤੇ ਸਿਲਕ ਦੇ ਵਿੱਚ ਸੂਟ ਹੋਣਗੇ। ਚਾਰ ਤਰ੍ਹਾਂ ਦੇ ਮੈਂ ਸੈੱਟ ਤੁਹਾਨੂੰ ਦਿਖਾਉਣੇ ਆ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਸਵੇਰੇ 9:15 ਤੇ 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਜਿਹੜੇ ਪਹਿਲੀ ਵਾਰ ਵੀ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ ਸਵੇਰੇ ਤੇ ਪ੍ਰਾਈਸ ਹਰੇਕ ਸੂਟ ਦਾ ਆਪਾਂ ਨਾਲ ਦੀ ਨਾਲ ਦੱਸੀਦਾ। ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਲੈ ਕੇ ਆਉਂਦੇ ਹਾਂ ਜੀ, ਡੇਲੀ ਵੀਅਰ, ਹਲਕਾ ਫੁਲਕਾ ਪਾਉਣ ਲਈ ਤੇ ਪਾਰਟੀ ਵੇਅਰ ਸੂਟ, ਹਰ ਇੱਕ ਤਰ੍ਹਾਂ ਦੇ, ਜੋ ਜੋ ਆਪਣੇ ਅੱਜ ਕੱਲ੍ਹ ਨਵਾਂ ਫੈਬਰਿਕ ਚੱਲ ਰਿਹਾ, ਹਰ ਇੱਕ ਤਰ੍ਹਾਂ ਦੇ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਿਦ ਪ੍ਰਾਈਸ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਗੂਗਲ ਪੇ, ਪੇਟੀਐਮ ਤੇ ਅਕਾਊਂਟ ਟ੍ਰਾਂਸਫਰ, ਜਿਵੇਂ ਮਰਜ਼ੀ ਤੁਸੀਂ ਇਹ ਪੇਮੈਂਟ ਕਰ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਦੇ ਹੋ, ਪੇਮੈਂਟ ਕਰਦੇ ਹੋ ਸੂਟ ਦੀ, ਤਾਂ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਉਹ ਮੈਂ ਹਮੇਸ਼ਾ ਡੇਲੀ ਆਹੀ ਗੱਲ ਦੱਸਦੀ ਹੁੰਦੀ ਵੀ ਕੋਰੀਅਰ ਚਾਰਜਿਸ ਵਿੱਚ ਨਹੀਂ ਇਨਕਲੂਡ ਹੁੰਦੇ, ਅਲੱਗ ਤੋਂ ਤੁਹਾਨੂੰ ਪੇ ਕਰਨੇ ਪੈਂਦੇ ਆ ਜੀ। ਤਾਂ ਪਲੀਜ਼ ਕਈ ਕਸਟਮਰ ਬਸ ਸਿਰਫ ਪੇਮੈਂਟ ਕਹਿੰਦੇ ਵੀ ਸੂਟ ਦੀ ਕਰਨੀ ਆ ਅਸੀਂ ਤਾਂ ਜੀ, ਕੋਰੀਅਰ ਚਾਰਜਿਸ ਤਾਂ ਤੁਸੀਂ ਦੱਸੇ ਨਹੀਂ, ਜਦ ਕਿ ਮੈਂ ਡੇਲੀ ਇੱਕੇ ਗੱਲ ਰਿਪੀਟ ਜ਼ਰੂਰ ਕਰਦੀ ਹਾਂ ਜੀ ਹਮੇਸ਼ਾ ਸਟਾਰਟਿੰਗ 'ਚ। ਤਾਂ ਹੀ ਮੈਂ ਕਹਿੰਦੀ ਤੁਸੀਂ ਮਿਊਟ ਕਰਕੇ ਨਾ ਸੁਣਿਆ ਕਰੋ ਤੇ ਆਵਾਜ਼ ਕਰਕੇ ਤੁਸੀਂ ਜੋ ਅਸੀਂ ਬੋਲਦੇ ਹਾਂ ਉਹ ਵੀ ਪਲੀਜ਼ ਜ਼ਰੂਰ ਸੁਣਿਆ ਕਰੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਸੂਟਾਂ ਦੀ ਨੰਬਰਿੰਗ ਕੀਤੀ ਹੁੰਦੀ ਹੈ, ਤਾਂ ਹਰੇਕ ਸੂਟ ਦਾ ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਂਦੀ ਹੈ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ ਤਾਂ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਆ ਕੇ ਸੂਟ ਲੈ ਸਕਦੇ ਹੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਮਸਲੀਨ ਦੇ ਵਿੱਚ ਹੈ, ਮਸਲੀਨ ਸ਼ਿਮਰ ਦੇ ਵਿੱਚ, ਬਿਲਕੁਲ ਪਿਓਰ ਮਸਲੀਨ ਹੈ। ਤੇ ਪ੍ਰਿੰਟ ਦੇਖੋ, ਕਲਰ ਹੈਗਾ ਕਾਫੀ ਬਰਾਊਨ ਜਿਹਾ ਕਲਰ ਹੈ ਤੇ ਬਹੁਤ ਪਿਆਰਾ ਪ੍ਰਿੰਟ ਹੈ, ਬਿਲਕੁਲ ਸੌਫਟ ਦੇ ਵਿੱਚ ਹੈ, ਪਿਓਰ ਮਸਲੀਨ ਦੇ ਵਿੱਚ। ਜਿਹੜੀ ਹਲਕੀ ਹਲਕੀ ਤੁਹਾਨੂੰ ਸ਼ਾਈਨ ਦਿਖ ਰਹੀ ਹੈ, ਇਹ ਕੋਈ ਚੁਭਣ ਵਾਲਾ ਨਹੀਂ ਹੈਗਾ, ਬਿਲਕੁਲ ਵੀ ਪਤਾ ਵੀ ਨਹੀਂ ਲੱਗਣਾ ਹੈਗਾ ਇਹਦਾ। ਇਹ ਬਸ ਇੱਕ ਸ਼ਾਈਨ ਹੈ ਉੱਪਰ। ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਇਹਦੀ ਪਿਓਰ ਮਸਲੀਨ ਦੀ ਤੇ ਪ੍ਰਿੰਟ ਬੜਾ ਪਿਆਰਾ ਤੇ ਨੈਕ ਤੇ ਇਹ ਪੱਟੀ ਦਿੱਤੀ ਹੋਈ ਹੈ ਬਹੁਤ ਸੋਹਣੇ ਵਰਕ ਦੇ ਨਾਲ। ਇਹ ਆਪਾਂ ਲੈਂਥ ਦੇ ਅਕੋਰਡਿੰਗ ਉੱਪਰ ਨੀਚੇ ਕਰ ਸਕਦੇ ਹਾਂ। ਪ੍ਰਿੰਟ ਬਹੁਤ ਪਿਆਰਾ, ਮਸਲੀਨ ਸ਼ਿਮਰ ਦੇ ਵਿੱਚ ਸੂਟ ਹੈ, ਪਿਓਰ ਮਸਲੀਨ ਦੇ ਵਿੱਚ ਤੇ ਘੇਰੇ ਤੇ ਬੜਾ ਪਿਆਰਾ ਵਰਕ ਹੋਇਆ। ਇਹ ਘੇਰੇ ਤੇ ਵਰਕ ਹੈ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹ ਤਾਂ ਸ਼ਰਟ ਹੋ ਗਈ ਆਪਣੀ ਤੇ ਨਾਲ ਪਿਓਰ ਮਸਲੀਨ ਦੀ ਉਹ ਬਾਟਮ ਹੈ ਜੀ ਨਾਲ, ਤੇ ਪਿਓਰ ਮਸਲੀਨ ਦਾ ਹੀ ਦੁਪੱਟਾ।
ਪਿਆਰਾ ਖੁੱਲਾ ਦੁਪੱਟਾ, ਪਿਓਰ ਮਸਲੀਨ ਦੇ ਵਿੱਚ ਦੁਪੱਟਾ, ਪਿਓਰ ਮਸਲੀਨ ਦੀ ਉਹ ਬਾਟਮ ਤੇ ਪਿਓਰ ਮਸਲੀਨ ਸ਼ਿਮਰ ਦੇ ਵਿੱਚ ਸ਼ਰਟ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। 2650 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2650। ਇਹਦੇ ਵਿੱਚ ਜਿਹੜੇ ਮੈਂ ਸੂਟ ਤੁਹਾਨੂੰ ਦਿਖਾਉਣੇ ਆ, ਪ੍ਰਿੰਟਿੰਗ ਅਲੱਗ-ਅਲੱਗ ਰਹਿਣੀ ਹੈ ਜੀ, ਬਾਕੀ ਪਿਓਰ ਸ਼ਿਮਰ ਦੇ ਵਿੱਚ ਹੋਣਗੇ, ਮਸਲੀਨ ਸ਼ਿਮਰ ਦੇ ਵਿੱਚ, ਪਰ ਪ੍ਰਿੰਟਿੰਗ ਸੂਟਾਂ ਦੀ ਅਲੱਗ-ਅਲੱਗ ਹੈ। ਕਹਿਣ ਦਾ ਮਤਲਬ ਹੈ ਜੇ ਤੁਸੀਂ ਦੋ ਸੂਟ ਵੀ ਲੈਣੇ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਪ੍ਰਿੰਟ ਅਲੱਗ ਹੈ। ਦੇਖੋ, ਨੈਕਸਟ ਆ ਗਿਆ ਇਹਦੇ ਵਿੱਚ ਸੇਮ ਮਸਲੀਨ ਸ਼ਿਮਰ ਦੇ ਵਿੱਚ ਹੈ, ਬਹੁਤ ਸੋਹਣੀ ਹਲਕੀ ਹਲਕੀ ਸ਼ਾਈਨ ਹੁੰਦੀ ਹੈ ਤੇ ਬੜਾ ਪਿਆਰਾ ਨੈਕ ਤੇ ਵਰਕ ਆ ਗਿਆ, ਉਵੇਂ ਘੇਰੇ ਤੇ ਵਰਕ ਹੈ। ਮੈਂ ਪਹਿਲਾ ਸੂਟ 'ਚ ਤੁਹਾਨੂੰ ਦਿਖਾਇਆ, ਬਹੁਤ ਪਿਆਰਾ ਵਰਕ ਘੇਰੇ ਤੇ ਹੈ। ਇਹ ਤਾਂ ਤੁਸੀਂ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ ਬਣਾ ਲਓ, ਤੁਹਾਡੀ ਚੋਇਸ ਹੈ ਕਿ ਤੁਸੀਂ ਕੀ ਬਣਾਉਣਾ ਨਾਲ। ਤੇ ਪ੍ਰਿੰਟਿੰਗ ਬੜੀ ਪਿਆਰੀ ਹੈ ਇਹਨਾਂ ਦੀ। ਤੇ ਨਾਲ ਹੈਗੀ ਹੈ ਬੜੀ ਪਿਆਰੀ ਰਸਟ ਜੇ ਕਲਰ ਦੀ ਬਾਟਮ, ਜਿਹੜਾ ਸੇਮ ਆ ਪ੍ਰਿੰਟ ਇਹਦੇ ਵਿੱਚ ਆ ਰਿਹਾ ਕਲਰ, ਉਸੇ ਕਲਰ ਦੀ ਬਾਟਮ ਹੈ ਜੀ ਨਾਲ ਪਿਓਰ ਮਸਲੀਨ ਦੇ ਵਿੱਚ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ। ਬਹੁਤ ਸੋਹਣੀ ਲੁੱਕ ਹੈ ਤੇ 2650 ਪ੍ਰਾਈਸ ਦੇ ਨਾਲ ਆਪਣਾ ਇਹ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਆਪਣਾ ਬੜਾ ਪਿਆਰਾ ਡਾਰਕ ਵਾਈਨ ਕਲਰ ਦੇ ਵਿੱਚ ਹੈ। ਪ੍ਰਿੰਟਿੰਗ ਮੈਂ ਤੁਹਾਨੂੰ ਪਹਿਲਾਂ ਹੀ ਦੱਸੀ ਹੈ ਵੀ ਸਾਰੇ ਸੂਟਾਂ ਦੀ ਪ੍ਰਿੰਟਿੰਗ ਅਲੱਗ-ਅਲੱਗ ਰਹਿਣੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ, ਪਿਓਰ ਮਸਲੀਨ ਦੇ ਵਿੱਚ ਹੈ ਜੀ ਤੇ ਨੈਕ ਤੇ ਵਰਕ ਹੈ, ਘੇਰੇ ਤੇ ਬੜਾ ਪਿਆਰਾ ਵਰਕ ਹੈ। ਇਹ ਜਿਵੇਂ ਮਰਜ਼ੀ ਕਿਸੇ ਫੰਕਸ਼ਨ ਤੇ ਵੀ ਤੁਸੀਂ ਹਲਕੇ ਫੁਲਕੇ ਤੇ ਵੀਅਰ ਕਰ ਸਕਦੇ ਹੋ ਤੇ ਬਾਅਦ ਚ ਜੇ ਆਪਾਂ ਡੇਲੀ ਵੀਅਰ ਵੀ ਹੰਡਾਉਣਾ ਹੁੰਦਾ ਸੂਟ ਤਾਂ ਵੀ ਈਜ਼ੀ ਹੋ ਜਾਂਦੇ ਜੀ ਐਵੇਂ ਦੇ ਸੂਟ ਆਪਾਂ ਨੂੰ ਪਾਉਣ ਲਈ। ਤੇ ਨਾਲ ਦੇਖੋ ਵਾਈਨ ਕਲਰ ਦੇ ਵਿੱਚ ਕਾਲਸ ਤੇ ਵਾਈਨ ਕਲਰ ਹੈ ਬਾਟਮ। ਤੇ ਨਾਲ ਹੈਗਾ ਦੁਪੱਟਾ। 2650 ਪ੍ਰਾਈਸ ਹੈ ਜੀ। ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਹੈ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਪਰਪਲ ਮੌਵ ਜਿਹਾ ਕਲਰ ਹੈ ਜਿਹੜਾ, ਮੌਵ ਪਰਪਲ ਕਲਰ, ਪ੍ਰਿੰਟ ਬੜਾ ਪਿਆਰਾ ਹੈ ਤੇ ਵੀ ਨੈਕ ਤੇ ਵਰਕ ਹੈ ਤੇ ਘੇਰੇ ਤੇ ਵਰਕ ਆ ਗਿਆ ਸੇਮ। Plain bottom.
ਪਿਓਰ ਮਸਲੀਨ ਦਾ 2650 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ ਸੇਮ ਪ੍ਰਾਈਸ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਨੈਕਸਟ ਡਿਜ਼ਾਈਨ ਆ ਗਿਆ ਆਪਣਾ, ਪਿਓਰ ਔਰਗੈਂਜ਼ਾ ਤੇ ਹੈ ਜੀ ਸੂਟ ਤੇ ਸਿਲਕ ਦੀ ਬਾਟਮ ਹੈ। ਪਿਓਰ ਔਰਗੈਂਜ਼ਾ ਤੇ ਸ਼ਰਟ ਹੈ, ਸਿਲਕ ਦੀ ਬਾਟਮ ਤੇ ਬੜਾ ਪਿਆਰਾ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਰੀਕੀ ਵਰਕ ਮਲਟੀ ਕਲਰ ਦੇ ਵਿੱਚ ਹੋਇਆ ਤੇ ਘੇਰੇ ਤੇ ਵੀ ਵਰਕ ਹੈ। ਇਹ ਤਾਂ ਹੋ ਗਈ ਆਪਣੀ ਸ਼ਰਟ ਤੇ ਇਸ ਤੇ ਬਾਟਮ ਤੇ ਵੀ ਵਰਕ ਹੈ ਜੀ। ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਵੀ ਬਹੁਤ ਸੋਹਣਾ ਇਹ ਪੌਂਚਿਆਂ ਤੇ ਵਰਕ ਆਣਾ, ਸਲੀਕ ਜਿਹਾ ਕੰਮ ਹੈ, ਬਹੁਤ ਸੋਹਣਾ। ਚਾਹੇ ਤੁਸੀਂ ਸਲਵਾਰ ਬਣਾ ਲਓ, ਚਾਹੇ ਪਲਾਜ਼ੋ। ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਹੈ। ਬੜਾ ਸੋਹਣਾ ਪਾਰਟੀ ਵੇਅਰ ਸੂਟ ਹੈ ਇਹ ਆਪਣਾ, ਹਲਕਾ ਫੁਲਕਾ, ਜਿਵੇਂ ਮਰਜ਼ੀ ਕਿਸੇ ਫੰਕਸ਼ਨ ਤੇ ਆਪਾਂ ਵੀਅਰ ਕਰ ਸਕਦੇ ਹਾਂ। ਤੇ ਨਾਲ ਹੈਗਾ ਦੁਪੱਟਾ ਔਰਗੈਂਜ਼ਾ ਦਾ, ਦੁਪੱਟੇ ਤੇ ਵੀ ਵਰਕ ਤੇ ਨਾਲ ਲੇਸ ਵੀ ਲੱਗੀ ਹੋਈ ਹੈ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ, ਇਹਦੇ ਵਿੱਚ ਵੀ ਬੜੇ ਪਿਆਰੇ ਕਲਰ ਹੈ ਆਪਣੇ ਕੋਲ। ਨੈਕਸਟ ਹੈਗਾ ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ, ਗ੍ਰੀਨ ਕਲਰ ਦੇ ਵਿੱਚ ਪਿਓਰ ਔਰਗੈਂਜ਼ਾ ਦੀ ਸ਼ਰਟ, ਸਿਲਕ ਬਾਟਮ ਤੇ ਵਰਕ ਦੇਖੋ ਕਿੰਨਾ ਪਿਆਰਾ ਵਰਕ ਹੈ ਤੇ ਘੇਰੇ ਤੇ ਵੀ ਵਰਕ ਤੇ ਇਹ ਬਾਟਮ ਤੇ ਆ ਗਿਆ ਜੀ ਵਰਕ ਨੀਚੇ, ਸਿਲਕ ਦੀ ਬਾਟਮ ਤੇ ਬਾਟਮ ਤੇ ਵੀ ਵਰਕ ਹੈ। ਹਰੇਕ ਸੂਟ ਨੂੰ ਤੁਹਾਨੂੰ ਚੰਗੀ ਤਰ੍ਹਾਂ ਐਕਸਪਲੇਨ ਕਰੀਦਾ। ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਵਰਕ ਹੈ ਜੀ। ਦੇਖੋ ਕਿੰਨੀ ਪਿਆਰੀ ਵੇਲ ਦੁਪੱਟੇ ਤੇ ਬਣੀ ਹੈ। ਬਹੁਤ ਸੋਹਣਾ ਸਰਦਾਰੀ ਸੂਟ ਹੈ ਰੀਜ਼ਨੇਬਲ ਰੇਟ ਦੇ ਵਿੱਚ, 2800 ਪ੍ਰਾਈਸ ਦੇ ਨਾਲ। ਇਹਦੇ ਵਿੱਚ ਨੈਕਸਟ ਹੈਗਾ ਪਰਪਲ ਕਲਰ, ਸੇਮ ਦੇ ਵਿੱਚ ਪਰਪਲ ਕਲਰ ਹੈ। ਕਲਰ ਸਾਰੇ ਹੀ ਬੜੇ ਸੋਹਣੇ ਆ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਉਵੇਂ ਔਰਗੈਂਜ਼ਾ ਦੀ ਸ਼ਰਟ ਹੈ, ਸ਼ਰਟ ਤੇ ਸਾਰੀ ਤੇ ਵਰਕ ਹੈ ਤੇ ਇਹ ਬਾਟਮ ਤੇ ਵਰਕ ਆ ਗਿਆ ਜੀ ਨੀਚੇ, ਸਿਲਕ ਬਾਟਮ ਤੇ ਚਾਰ ਕਲਰ ਹੈ ਇਹਦੇ ਵੀ। ਤੇ ਨਾਲ ਹੈਗਾ ਔਰਗੈਂਜ਼ਾ ਜੀ ਦੁਪੱਟਾ। 2800 ਪ੍ਰਾਈਸ ਦੇ ਨਾਲ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਗ੍ਰੇ ਬਲੂ ਕਲਰ, ਉਵੇਂ ਹੀ ਸਾਰਾ ਵਰਕ, ਘੇਰੇ ਤੇ ਵਰਕ ਤੇ ਸੇਮ ਉਵੇਂ ਬਾਟਮ ਤੇ ਵਰਕ ਹੈ ਜੀ, ਬੜਾ ਪਿਆਰਾ ਸਿਲਕ ਦੀ ਬਾਟਮ।
ਤੇ ਨਾਲ ਔਰਗੈਂਜ਼ਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਬਹੁਤ ਪਿਆਰਾ ਸੂਟ ਹੈ। 2800 ਪ੍ਰਾਈਸ ਹੈ ਜੀ। ਇਹ ਚਾਰ ਸੂਟ ਮੈਂ ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਦਿਖਾਏ ਆ, 2800 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਹੈ ਜੀ ਸੂਟ, ਬੜਾ ਪਿਆਰਾ ਮਹਿੰਦੀ ਕਲਰ ਦੇ ਵਿੱਚ ਹੈ ਤੇ ਲਾਈਨਸ ਦੇ ਵਿੱਚ ਹੈ, ਔਰਗੈਂਜ਼ਾ ਲਾਈਨਸ ਦੇ ਵਿੱਚ ਹੈ। ਫੈਬਰਿਕ ਬੜਾ ਪਿਆਰਾ ਜਿਹਾ ਫੈਬਰਿਕ ਹੈ, ਔਰਗੈਂਜ਼ਾ ਵੀ ਨਹੀਂ ਕਹਿ ਸਕਦੇ, ਔਰਗੈਂਜ਼ਾ ਤੋਂ ਵੀ ਬਹੁਤ ਪਿਆਰਾ ਫਾਈਨ ਜਿਹਾ ਫੈਬਰਿਕ ਹੈ, ਜਿਵੇਂ ਸਿਲਕ ਬੇਸ ਹੁੰਦਾ। ਲਾਈਨਸ ਦੇ ਵਿੱਚ ਫੈਬਰਿਕ ਹੈ ਤੇ ਬਹੁਤ ਪਿਆਰਾ ਨੈਕ ਤੇ ਵਰਕ ਹੈ ਤੇ ਸਾਰੀ ਸ਼ਰਟ ਦੇ ਵਿੱਚ ਵਰਕ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਇਹ ਤਾਂ ਆ ਗਈ ਆਪਣੀ ਸ਼ਰਟ, ਮਹਿੰਦੀ ਕਲਰ ਦੇ ਵਿੱਚ ਹੈ, ਨੈਕ ਤੇ ਵਰਕ ਹੋ ਗਿਆ ਤੇ ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਹੈ ਜੀ ਨਾਲ, ਬਾਟਮ ਤੇ ਵੀ ਵਰਕ ਹੈ ਤੇ ਦੁਪੱਟਾ, ਦੁਪੱਟੇ ਤੇ ਵੀ ਸਾਰੇ ਤੇ ਵਰਕ ਹੈ ਜੀ। ਬਹੁਤ ਸੋਹਣਾ ਕੱਟ ਵਰਕ ਤੇ ਸਾਰੇ ਦੁਪੱਟੇ ਦੇ ਵਿੱਚ ਵਰਕ ਤੇ ਕਲਰ ਬੜਾ ਪਿਆਰਾ ਸੂਟ ਦਾ। ਦੇਖ ਸਕਦੇ ਹੋ ਤੁਸੀਂ, ਬਾਟਮ ਤੇ ਵੀ ਵਰਕ ਹੈ, ਸ਼ਰਟ ਤੇ ਵੀ ਤੇ ਦੁਪੱਟੇ ਤੇ ਵੀ ਬਹੁਤ ਪਿਆਰਾ ਵਰਕ ਹੈ। 3250 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਹੈਗਾ ਇਹਦੇ ਵਿੱਚ ਵੀ ਬੜਾ ਪਿਆਰਾ ਫਰੋਜ਼ੀ ਜਿਹਾ ਕਲਰ ਹੈ, ਫਰੋਜ਼ੀ ਕਲਰ, ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਫੈਬਰਿਕ ਹੈ ਜੀ, ਅਲੱਗ ਜਿਹਾ ਹੀ। ਸੇਮ ਵਰਕ ਹੈ ਜਿਹੜਾ ਮਹਿੰਦੀ ਤੇ ਦਿਖਾਇਆ ਤੁਹਾਨੂੰ, ਉਵੇਂ ਹੀ ਸਿਲਕ ਦੀ ਬਾਟਮ ਤੇ ਵੀ ਵਰਕ ਹੈ ਤੇ ਦੁਪੱਟੇ ਤੇ ਵੀ ਸਾਰੇ ਤੇ ਵਰਕ ਹੈ। ਪਿਆਰਾ ਦੁਪੱਟਾ, ਦੁਪੱਟੇ ਤੇ ਬੜਾ ਪਿਆਰਾ ਵਰਕ ਹੋਇਆ। 3250 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਪਿਆਜੀ ਪਿੰਕ ਕਲਰ, ਪਿਆਜੀ ਪਿੰਕ ਕਲਰ ਹੈ, ਸੇਮ ਡਿਜ਼ਾਈਨ। ਬਹੁਤ ਸੋਹਣਾ ਨੈਕ ਤੇ ਵਰਕ ਹੈ ਤੇ ਨੀਚੇ ਤੱਕ ਸਾਰਾ ਵਰਕ ਹੈ ਇਹ। ਸਿਲਕ ਦੀ ਬਾਟਮ ਤੇ ਬਾਟਮ ਤੇ ਵੀ ਵਰਕ ਤੇ ਦੁਪੱਟੇ ਤੇ ਵੀ ਹੈਵੀ ਵਰਕ ਹੈ ਜੀ। ਬੜਾ ਪਿਆਰਾ ਦੁਪੱਟਾ, ਸਾਰੇ ਦੁਪੱਟੇ ਤੇ ਵਰਕ ਹੈ। ਬਹੁਤ ਸੋਹਣੇ ਫੰਕਸ਼ਨ ਵਾਲੇ ਸੂਟ ਹੈ, ਲਾਈਟ, ਬਹੁਤ ਸੋਹਣਾ ਲਾਈਟ ਵੇਟ ਦੇ ਵਿੱਚ ਤੇ ਪ੍ਰਾਈਸ ਬਹੁਤ ਜੈਨੂਅਨ ਹੈ, 3250 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਬੜਾ ਪਿਆਰਾ, ਤੁਸੀਂ ਕਹਿ ਸਕਦੇ ਹੋ ਇਹਨੂੰ ਮਸਟਰਡ ਕਲਰ ਵੀ ਨਹੀਂ ਕਹਿ ਸਕਦੇ ਆਪਾਂ, ਬੜਾ ਸੋਹਣਾ ਬਰਾਊਨ ਜਿਹੀ ਟੋਨ ਤੇ ਕਲਰ ਹੈ, ਅਲੱਗ ਜਿਹਾ ਹੀ। ਉਵੇਂ ਹੀ ਸੇਮ ਵਰਕ ਨੈਕ ਤੇ ਸਾਰੀ ਸ਼ਰਟ ਦੇ ਵਿੱਚ।
ਨਾਲ ਸਿਲਕ ਦੀ ਬਾਟਮ, ਬਾਟਮ ਤੇ ਵਰਕ ਹੈ ਤੇ ਸਾਰੇ ਦੁਪੱਟੇ ਤੇ ਵਰਕ ਹੈ ਜੀ। ਸਾਰੇ ਦੁਪੱਟੇ ਤੇ ਵਰਕ। ਬੜਾ ਪਿਆਰਾ ਸੂਟ ਹੈ, ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ। 3250 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹ ਮੈਂ ਚਾਰ ਸੂਟ ਦਿਖਾਏ ਆ ਇੱਕ ਪ੍ਰਾਈਸ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਪੂਰਾ ਸਿਲਕ ਦੇ ਵਿੱਚ ਸੂਟ ਹੋਊਗਾ ਜੀ ਇਹ। ਸਿਲਕ ਦੀ ਉਹ ਸ਼ਰਟ ਹੈ ਤੇ ਸਿਲਕ ਦੀ 3 ਮੀਟਰ ਦੀ ਬਾਟਮ ਹੈ ਜੀ ਇਹ ਵਾਲੇ ਸੂਟ ਦੇ ਨਾਲ। ਫਰੋਜ਼ੀ ਕਲਰ ਹੈ ਇਹਦਾ, ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਕਲਰ ਹੈ। ਦੇਖੋ, ਬੜਾ ਪਿਆਰਾ ਸਿਲਕ ਦੇ ਵਿੱਚ। ਇਹ ਸੂਟ ਨੂੰ ਕੁਝ ਵੀ ਲਗਾਉਣ ਦੀ ਲੋੜ ਨਹੀਂ ਤੁਹਾਨੂੰ, ਐਜ਼ it is ਤੁਸੀਂ ਸਟਿਚ ਕਰਾਓਗੇ, ਸਦਾ ਬਹਾਰ ਸੂਟ ਹੈ। ਸਿਲਕ ਦੇ ਵਿੱਚ ਤੇ ਹਲਕਾ ਹਲਕਾ ਪੇਂਟ ਵੀ ਹੋਇਆ ਵਿੱਚ ਤੇ ਸਿਲਕ ਦੀ 3 ਮੀਟਰ ਦੀ ਬਾਟਮ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਚਨੌਨ ਦੁਪੱਟਾ। ਤੇ ਦੁਪੱਟੇ ਤੇ ਵੀ ਸਾਰੇ ਤੇ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਪੇਂਟ ਹੋਇਆ ਦੁਪੱਟੇ ਤੇ। ਡਿਜ਼ਾਈਨਿੰਗ ਦੇਖੋ ਦੁਪੱਟੇ ਦੀ, ਬੜਾ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਤੇ ਸਾਰੇ ਦੁਪੱਟੇ ਤੇ ਵੀ ਪੇਂਟ। 3 ਮੀਟਰ ਦੀ ਸਿਲਕ ਦੀ ਬਾਟਮ, 4000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 4000 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ, ਬੜਾ ਸੋਹਣਾ ਯੈਲੋ ਕਲਰ ਹੈ। ਯੈਲੋ ਕਲਰ ਦੇ ਵਿੱਚ ਸਿਲਕ ਦੀ ਬਾਟਮ 3 ਮੀਟਰ ਦੀ ਤੇ ਸਿਲਕ ਦੀ ਉਹ ਸ਼ਰਟ ਹੈ ਜੀ, ਬੜੀ ਪਿਆਰੀ। ਬਹੁਤ ਸੋਹਣੇ ਸਰਦਾਰੀ ਸੂਟ ਚਨੌਨ ਦੁਪੱਟਿਆਂ ਦੇ ਨਾਲ। ਦੁਪੱਟਾ ਪੂਰਾ 2.5 ਮੀਟਰ ਦਾ ਤੇ ਦੁਪੱਟੇ ਤੇ ਵੀ ਪੇਂਟ ਹੈ। ਇਹ ਦੇਖੋ ਕਿੰਨਾ ਪਿਆਰਾ ਪੇਂਟ ਹੋਇਆ ਦੁਪੱਟੇ ਤੇ। ਬਹੁਤ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਹੈ। 4000 ਪ੍ਰਾਈਸ ਦੇ ਨਾਲ, 4000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਪਿੰਕ ਕਲਰ, ਸੇਮ ਦੇ ਵਿੱਚ ਹੈਗਾ ਪਿੰਕ ਕਲਰ। ਇਹ ਦੇਖੋ, ਸਿਲਕ ਦੀ ਸ਼ਰਟ ਹੈ, ਸਿਲਕ ਦੀ 3 ਮੀਟਰ ਦੀ ਬਾਟਮ ਇਹਦੇ ਨਾਲ ਤੇ ਨਾਲ ਚਨੌਨ ਦਾ ਦੁਪੱਟਾ। ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਤੇ ਦੁਪੱਟੇ ਤੇ ਸਾਰੇ ਤੇ ਪੇਂਟ ਹੈ। ਤੇ ਦੇਖੋ ਕਿੰਨਾ ਪਿਆਰਾ, ਪੂਰਾ 2.5 ਮੀਟਰ ਦਾ ਖੁੱਲਾ ਦੁਪੱਟਾ ਹੈ। ਬਹੁਤ ਪਿਆਰਾ ਸੂਟ 4000 ਪ੍ਰਾਈਸ ਦੇ। ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ, ਬਹੁਤ ਪਿਆਰਾ ਫਰੋਜ਼ੀ ਕਲਰ ਹੈ। ਫਰੋਜ਼ੀ ਕਲਰ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਸਿਲਕ ਦੇ ਵਿੱਚ ਸੂਟ ਹੈ, ਸਿਲਕ ਦੀ ਉਹ 3 ਮੀਟਰ ਦੀ ਬਾਟਮ ਹੈ ਜੀ, ਨਾਲ ਪਲੇਨ ਚਨੌਨ ਦੁਪੱਟੇ ਦੇ ਨਾਲ। ਬਹੁਤ ਪਿਆਰੀ ਲੁੱਕ, ਦੁਪੱਟਾ ਬਹੁਤ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਤੇ ਦੁਪੱਟੇ ਦੇ ਬੜਾ ਪਿਆਰਾ ਪੇਂਟ ਹੋਇਆ ਦੁਪੱਟੇ ਤੇ। ਬਹੁਤ ਸੋਹਣੀ ਲੁੱਕ ਹੈ। 4000 ਪ੍ਰਾਈਸ ਦੇ ਨਾਲ ਇਹ ਚਾਰ ਸੂਟ ਮੈਂ ਤੁਹਾਨੂੰ ਸੇਮ ਡਿਜ਼ਾਈਨ ਦੇ ਵਿੱਚ ਦਿਖਾਏ ਆ, ਅਲੱਗ-ਅਲੱਗ ਕਲਰ, ਤੇ ਪ੍ਰਾਈਸ ਇਹਨਾਂ ਦਾ ਸੇਮ ਹੈ 4000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.